ਸੂਰਜ ਪ੍ਰਕਾਸ਼ ਵਿੱਚ ਜ਼ਿਕਰ ਮਿਲਿਆ ਸਤਿਗੁਰੂ ਜੀਆਂ ਦਾ। ਸਤਿਗੁਰੂ ਦੇ ਸਾਥੀ ਬਾਲਾ ਤੇ ਮਰਦਾਨਾ ਨਾਲ ਨੇ, ਤੇ ਬਾਲਾ ਮਰਦਾਨਾ ਨੇ ਦੇਖਿਆ ਵੀ ਕੋਈ ਮਹਾਂਪੁਰਸ਼ ਹੈ ਜਿਹਦੇ ਪਾਸੇ ਬਹੁਤ ਸਾਰੇ ਚੇਲੇ ਬੈਠੇ ਹੋਏ ਨੇ। ਤੇ ਜਦੋਂ ਮਰਦਾਨਾ ਜੀ ਕੋਲੇ ਗਏ ਤੇ ਜਿਹੜਾ ਉੱਥੇ ਸਿੱਧ ਪੁਰਸ਼ ਸੀ, ਉਹਦਾ ਨਾਮ ਸੀ ਕਾਲ ਭਸੁੰਡ। ਉਹ ਆਪਣੇ ਚੇਲਿਆਂ ਨੂੰ ਤੇ ਹੋਰ ਨਾਲ ਬੈਠੇ ਉਹਨਾਂ ਨੂੰ ਕਥਾ ਸੁਣਾ ਰਿਹਾ ਸੀ, ਨਾਮ ਜਪਣ ਦੀ ਵਿਧੀਆਂ ਹੋ ਗਈਆਂ, ਨਾਮ ਕਿਵੇਂ ਜਪਣਾ ਇਸ ਤਰੀਕੇ ਦੇ ਨਾਲ। ਤੇ ਉਹਨੂੰ ਸੁਣਾ ਕੇ ਜਦੋਂ ਉਹਨਾਂ ਨੇ ਸਮਾਪਤੀ ਕੀਤੀ, ਉੱਠ ਗਏ ਉਹ, ਤੇ ਮਰਦਾਨੇ ਨੇ ਇੱਕ ਪਾਸੇ ਬਹਿ ਕੇ ਸ਼ਬਦ ਗਾਉਣਾ ਸ਼ੁਰੂ ਕਰ ਦਿੱਤਾ। ਧਿਆਨ ਦਿਓ, ਸ਼ਬਦ ਗਾਉਣਾ ਜਦੋਂ ਸ਼ੁਰੂ ਕੀਤਾ ਨਾ, ਜਿਹੜਾ ਉਹਨਾਂ ਦਾ ਮੇਨ ਸੀ ਕਾਲ ਭਸੁੰਡ, ਉਹਨਾਂ ਚਲੋ ਜੋਗੀ ਲਾ ਲਓ, ਕੁਝ ਲਾਓ, ਉਹ ਮਰਦਾਨੇ ਦੇ ਕੋਲ ਆ ਗਿਆ ਤੇ ਜਦੋਂ ਉਹਨੇ ਸ਼ਬਦ ਸੁਣਿਆ, ਉਹਦਾ ਅੰਦਰ ਟਿਕਾ ਵਿੱਚ ਆਇਆ ਤੇ ਉੱਥੇ ਹੀ ਬੈਠ ਗਿਆ। ਉਹ ਉੱਥੇ ਬੈਠਾ ਸੁਣੀ ਗਿਆ, ਸੁਣੀ ਗਿਆ, ਅੰਦਰ ਟਿਕ ਗਿਆ ਉਹਦਾ। ਜਦੋਂ ਮਰਦਾਨੇ ਨੇ ਸ਼ਬਦ ਦੀ ਸਮਾਪਤੀ ਕਰੀ, ਕਾਲ ਭਸੁੰਡ ਨੇ ਅੱਖਾਂ ਖੋਲੀਆਂ। ਅੱਖਾਂ ਖੋਲ ਕੇ ਕਹਿੰਦਾ, ਪੁਰਖਾ, ਜੋ ਇਹ ਸ਼ਬਦ ਗਾਇਨ ਕੀਤਾ ਹੈ, ਇਹ ਕਿਸ ਦਾ ਹੈ ਤੇ ਕਿਹਦਾ ਲਿਖਿਆ ਹੈ? ਤੇ ਮਰਦਾਨਾ ਕਹਿੰਦਾ, ਇਹ ਮੇਰੇ ਬਾਬੇ ਨਾਨਕ ਦਾ ਹੈ। ਉਹ ਕਹਿੰਦੇ, ਇਸ ਸ਼ਬਦ ਦੇ ਵਿੱਚ ਇੰਨੀ ਤਾਕਤ ਹੈ, ਤੂੰ ਗਾਇਆ, ਮੈਂ ਸੁਣਨ ਸਾਰ ਹੀ ਮੇਰਾ ਅੰਦਰ ਟਿਕ ਗਿਆ। ਪਰ ਟਿਕਦਾ ਉਹਨਾਂ ਦੀ ਹੈ ਜਿਨ੍ਹਾਂ ਅੰਦਰ ਮੈਲ ਕੋਈ ਨਹੀਂ। ਸੋਨੇ ਅੰਦਰ ਜਿੰਨਾ ਚਿਰ ਮੈਲ ਹੈ, ਸੋਨਾ ਕੁਠਾਲੀ ਵਿੱਚ ਟਿਕਦਾ ਨਹੀਂ, ਭੱਜਿਆ ਫਿਰਦਾ ਹੈ। ਜਦੋਂ ਉਹ ਮੈਲ ਸੜ ਜਾਂਦੀ ਹੈ, ਖਤਮ ਹੋ ਜਾਂਦੀ ਹੈ, ਉਹੀ ਸੋਨਾ ਟਿਕ ਜਾਂਦਾ ਜਿਹੜਾ ਭੱਜਦਾ ਹੁੰਦਾ ਹੈ। ਨਾਮ ਜਪਦਿਆਂ, ਕਥਾ ਵਿਚਾਰ ਬਾਣੀ ਦੇ ਵਿੱਚ ਸਾਡਾ ਮਨ ਨਹੀਂ ਟਿਕਦਾ, ਸਮਝ ਲਓ ਇਹਦੇ ਅੰਦਰ ਮੈਲ ਹੈ। ਗੁਰੂ ਇਹਨੂੰ ਕੱਢਣ ਦਾ ਯਤਨ ਕਰੇ। ਜਦੋਂ ਮਨ ਭੱਜਦਾ ਨਾ, ਡਰੀਏ ਨਾ ਵੀ ਮਨ ਟਿਕਦਾ ਨਹੀਂ, ਕੀ ਫਾਇਦਾ। ਫਿਰ ਸੁਨਿਆਰਾ ਵੀ ਕਹਦੇ ਸੋਨਾ ਕਠਾਲੀ 'ਚ ਟਿਕਦਾ ਨਹੀਂ, ਇਹਨੂੰ ਤੱਤਾ ਕਰੇ ਦਾ ਕੀ ਫਾਇਦਾ। ਉਹਨੂੰ ਪਤਾ ਹੈ ਜਿੰਨਾ ਭੱਜੇਗਾ ਦੌੜੇਗਾ ਮੈਲ ਸੜੇਗੀ, ਜਿੰਨਾ ਮਨ ਦੌੜੇਗਾ ਬਾਣੀ ਦੇ ਅੰਦਰ ਮੈਲ ਸੜ ਰਹੀ ਹੈ, ਇਹ ਪੱਕੀ ਕਰੀਏ। ਉਹਨੇ ਕਿਹਾ ਵੀ ਸ਼ਬਦ ਦੀ ਤਸੀਰ ਐਸੀ, ਅੰਦਰ ਟਿਕ ਗਿਆ, ਕਿਤੇ ਬਾਬੇ ਨਾਲ ਮਿਲੇਗਾ? ਕਹਿੰਦਾ ਹਾਂ ਮਿਲਾਂਗਾ। ਸਤਿਗੁਰੂ ਸਾਹਿਬ ਕੋਲੇ ਆਇਆ, ਕਾਲ ਭਸੁੰਡ ਨੇ ਦਰਸ਼ਨ ਕੀਤੇ, ਮੱਥਾ ਟੇਕਿਆ। ਗੁਰੂ ਸਾਹਿਬ ਨੂੰ ਉਹਨੇ ਪਹਿਲਾ ਸਵਾਲ ਕੀਤਾ, ਕਹਿਣ ਲੱਗੇ ਨਾਮ ਜਪਣ ਦੀ ਵਿਧੀ। ਜਿਹੜਾ ਹੁਣ ਆਪ ਉਹਨਾਂ ਸਾਰਿਆਂ ਦਾ ਹੈੱਡ ਹੈ, ਜਿਹਦੇ ਇੰਨੇ ਚੇਲੇ ਨੇ, ਉਹਨੇ ਬਾਬੇ ਨੂੰ ਪੁੱਛਿਆ ਵੀ ਨਾਮ ਜਪਣ ਦੀ ਵਿਧੀ ਕੀ ਹੈ, ਸਰੋਤਾ ਕਿਹਨੂੰ ਕਹਿੰਦੇ ਨੇ, ਸਰੋਤਾ ਦਾ ਅਰਥ ਸੁਣਨ ਵਾਲਾ ਕਿਹਨੂੰ ਕਹਿੰਦੇ ਨੇ। ਬਾਬਾ ਜੀ ਨੇ ਉੱਥੇ ਜ਼ਿਕਰ ਕੀਤੇ ਨਾਨਕ ਪ੍ਰਕਾਸ਼ 'ਚ, ਸਰੋਤਾ ਜਗ ਮੈਂ ਪੰਚ ਪ੍ਰਕਾਰਾ, ਸੋ ਹੋਂ ਤੁਮ ਸੋ ਕਰੋ ਉਚਾਰਾ, ਰਾਗ ਰਾਗਨੀ ਸਮਝੈ ਏਕਾ, ਦੂਜੇ ਸੁਰ ਕੋ ਲਿਖੈ ਬਿਬੇਕਾ। ਕਹਿੰਦੇ ਕਾਲ ਭਸੁੰਡ ਜੀ, ਗੁਰੂ ਨਾਨਕ ਸਾਹਿਬ ਬੋਲ ਰਹੇ ਹੈ, ਕਹਿੰਦੇ ਪੰਜ ਤਰੀਕੇ ਦੇ ਸਰੋਤੇ ਹੁੰਦੇ ਆ। ਮੈਂ ਉਹੀ ਅਰਥ ਕਰ ਰਿਹਾ, ਸੁਣਿਆ। ਕਹਿੰਦੇ ਪੰਜ ਤਰੀਕੇ ਦੇ ਸਰੋਤੇ ਹੁੰਦੇ ਨੇ। ਇਹ ਥੋੜਾ ਰਾਗ ਨਾਲ ਸੰਬੰਧਿਤ ਕਿਹਾ ਬਾਬਾ ਜੀ ਨੇ। ਪਹਿਲਾ ਪ੍ਰਕਾਰ ਦਾ ਸਰੋਤਾ ਉਹ ਹੈ, ਕੀਰਤਨ ਹੋ ਰਿਹਾ, ਬੰਦਾ ਆਇਆ, ਉਹਨੂੰ ਇਸ ਗੱਲ ਤੇ ਬਿਲਕੁਲ ਨਹੀਂ ਲੈਣਾ ਦੇਣਾ ਵੀ ਕੀ ਸ਼ਬਦ ਚੱਲ ਰਿਹਾ ਹੈ।
ਉਹਨੂੰ ਐਂ ਹੀ ਸਮਝਣਾ, ਕਿਉਂਕਿ ਰਾਗਾਂ ਨੂੰ, ਰਾਗਣੀਆਂ ਨੂੰ ਸਮਝਦਾ ਹੈ, ਉਹਨੂੰ ਰਾਗਾਂ ਦਾ ਪਤਾ ਹੈ, ਉਹ ਰਾਗ ਸੁਣਨ ਵਾਸਤੇ ਆਇਆ ਹੈ। ਪਹਿਲਾ ਤਾਂ ਬਾਬਾ ਜੀ ਕਹਿੰਦੇ ਇਹ ਹੋ ਗਿਆ। ਤੇ ਦੂਜਾ ਹੋ ਗਿਆ, ਉਹਨੂੰ ਸੁਰ ਦਾ ਗਿਆਨ ਹੈ, ਸਮਝ ਹੈ। ਉਹ ਸੁਰ ਨੂੰ ਦੇਖਦਾ ਵੀ ਕਿਹੜੀ ਸੁਰਾਂ ਲਾ ਰਹੇ ਨੇ, ਕਿਹੜੀ ਸੁਰ ਨਹੀਂ ਲਾ ਰਹੇ, ਉਹ ਹੇਕ ਕਿਵੇਂ ਲਾਉਂਦੇ ਨੇ, ਉਹ ਅਲਾਪ ਕਿਵੇਂ ਚੱਕਦੇ ਨੇ, ਉਹ ਸਰਗਮਾਂ ਕਿਵੇਂ ਲਾਉਂਦੇ ਨੇ। ਇਹ ਫਿਰ ਰਾਗ ਨਾਲ ਸੰਬੰਧ ਸਮਝ ਉਹਨਾਂ ਪੈਂਦੀ ਹੈ। ਕਿ ਤੀਜੇ ਸਰੋਤੇ ਉਹ ਹੁੰਦੇ ਨੇ ਇੱਥੇ ਜਿਨ੍ਹਾਂ ਨੂੰ ਨਾ ਹੀ ਸੁਰ ਦੀ ਸਮਝ ਹੈ ਤੇ ਨਾ ਹੀ ਉਹਨਾਂ ਨੂੰ ਤਬਲੇ ਦੀ ਸਮਝ ਹੈ, ਪਰ ਉਹ ਕਹਿੰਦੇ ਨੇ ਵੀ ਜਦੋਂ ਪੇਟੀ ਵੱਜਦੀ ਹੈ ਨਾ, ਟੂਨਾਂ ਵੱਜਦੀਆਂ ਤੇ ਸਵਾਦ ਬਹੁਤ ਆਉਂਦਾ ਹੈ। ਜ਼ਿਆਦਾ ਇਸ ਗੱਲ 'ਚ ਨੇ, ਜਦੋਂ ਉਹ ਟੂਨਾਂ ਵਜਾਉਂਦੇ ਨੇ ਨਾ ਬਾਬੇ, ਸੱਚੀ ਗੱਲ ਸਵਾਦ ਬਹੁਤ ਜ਼ਿਆਦਾ ਆਉਂਦਾ। ਪੁੱਛੇ ਵੀ ਸ਼ਬਦ ਕੀ ਸੀ, ਉਹ ਤਾਂ ਸਾਨੂੰ ਨਹੀਂ ਪਤਾ। ਬਾਬਾ ਜੀ ਕਹਿੰਦੇ ਤੀਜੇ ਪ੍ਰਕਾਰ ਦੇ ਉਹ ਹੁੰਦੇ ਨੇ। ਚੌਥੇ ਇੱਥੇ ਉਹ ਹੁੰਦੇ ਨੇ, ਉਹਨੇ ਕਿਸੇ ਦੀ ਸਮਾ ਸਮਝ ਨਹੀਂ, ਕੋਈ ਪਤਾ ਨਹੀਂ। ਇੱਕ ਨੂੰ ਸੁਰ ਤਾਲ ਦਾ ਪਤਾ ਰਿਹਾ, ਤੀਜਾ ਸੁਰ ਤਾਲ ਸੁਣ ਕੇ ਚਲਾ ਗਿਆ, ਚੌਥਾ ਕਹਿੰਦਾ ਮੈਨੂੰ ਸਮਝ ਤਾਂ ਕੋਈ ਨਹੀਂ, ਪਰ ਜਦੋਂ ਵਜਾਉਂਦੇ ਆ ਸਵਾਦ ਬਹੁਤ ਆਉਂਦਾ ਹੈ। ਪੰਜਵਾਂ ਜਿਹੜਾ ਆਉਂਦਾ ਹੈ ਨਾ, ਉਹ ਸ਼ਬਦ 'ਚ ਧਿਆਨ ਦੇ ਕੇ ਸ਼ਬਦ ਨੂੰ ਧੁਰ ਅੰਦਰ ਵਸਾ ਕੇ ਤੇ ਘਰ ਜਾਂਦਾ ਹੈ। ਬਾਬਾ ਜੀ ਨੇ ਕਿਹਾ ਸਭ ਤੋਂ ਜਿਹੜਾ ਮਹਾਨ ਹੈ ਉਹ ਪੰਜਵਾਂ ਸਰੋਤਾ ਹੈ, ਜਿਹੜਾ ਸ਼ਬਦ ਸੁਣ ਕੇ ਧੁਰ ਅੰਦਰ ਵਸਾ ਕੇ ਜਾਂਦਾ ਹੈ, ਜਿਹੜੀ ਉਸ ਤੇ ਵਿਚਾਰ ਕਰਦਾ ਹੈ। ਕਾਲ ਭਸੁੰਡ ਕਹਿੰਦੇ ਜਿਹੜੇ ਚਾਰ ਪਹਿਲਾਂ ਗਏ, ਸੁਣਿਆ ਤਾਂ ਉਹਨਾਂ ਨੇ ਵੀ ਨਾ। ਬਾਬਾ ਜੀ ਕਹਿੰਦੇ ਉਹਨਾਂ ਦਾ ਸੁਣਿਆ ਐਵੇਂ ਹੈ ਜਿਵੇਂ ਉਹਨਾਂ ਨੇ ਉੱਤੋਂ ਛਿਲਕਾ ਖਾਧਾ ਹੋਵੇ। ਪੰਜਵੇਂ ਦਾ ਸੁਣਿਆ ਐਵੇਂ ਹੈ ਜਿਵੇਂ ਅੰਦਰੋਂ ਫਾੜੀਆਂ ਖਾਧੀਆਂ ਹੋਣ। ਪ੍ਰੇਮ ਭਗਤ ਮਹਿ ਨਿਤ ਮਨ ਲੀਨਾ, ਚਿਰੰਜੀਵ ਹੋ ਅਧਿਕ ਪ੍ਰਾਚੀਨਾ। ਫਿਰ ਉਹਨਾਂ ਨੇ ਕਿਹਾ ਕਿ ਦੇਖੋ, ਔਰ ਜੋ ਸਰੋਤਾ ਚਾਰ ਪ੍ਰਕਾਰੀ, ਛੀਲਰ ਖਾਨ ਬਿਖੈ ਹਿਤ ਧਾਰੀ। ਉਹਨਾਂ ਨੇ ਛਿਲਕਾ ਖਾਧਾ, ਜਿਵੇਂ ਸੰਤਰੇ ਦਾ ਛਿਲਕਾ ਖਾ ਕੇ ਸੰਤਰੇ ਦਾ ਸਵਾਦ ਕੋਈ ਨਹੀਂ। ਉਹਨਾਂ ਚਾਰਾਂ ਨੇ ਜਿਨ੍ਹਾਂ ਨੇ ਸ਼ਬਦ ਨਹੀਂ ਸੁਣਿਆ, ਧਿਆਨ ਨਹੀਂ ਦਿੱਤਾ, ਉਹਨਾਂ ਦਾ ਸੁਣਿਆ ਐਵੇਂ ਜਿਵੇਂ ਛਿਲਕਾ ਖਾਧਾ, ਤੇ ਜਿਨ੍ਹਾਂ ਨੇ ਸ਼ਬਦ ਅੰਦਰੋਂ ਸੁਣਿਆ ਹੈ, ਅੰਦਰ ਵਸਾਇਆ ਹੈ, ਉਹਨਾਂ ਦਾ ਛਕਿਆ ਐਵੇਂ ਜਿਵੇਂ ਸੰਤਰੇ ਦੀਆਂ ਫਾੜੀਆਂ ਖਾਧੀਆਂ ਹੋਣ। ਇਹ ਉਹਨਾਂ ਅਰਥ ਕੀਤੇ।